ਗੁਰੂ ਸਾਹਿਬਾਨਾਂ ਦੇ ਟਾਈਮ 'ਚ ਵੀ ਸ਼ਸਤਰਾਂ ਦੀ ਬਹੁਤ ਵੱਡੀ ਅਹਿਮੀਅਤ ਸੀਗੀ। ਜੇ ਸ਼ਸਤਰ ਸੀਗੇ ਤਾਂ ਹੀ ਫੌਜਾਂ ਵੈਰੀ ਨਾਲ ਟੱਕਰ ਲੈਂਦੀਆਂ ਸੀਗੀਆਂ, ਲੜਦੀਆਂ ਸੀਗੀਆਂ। ਤੁਸੀਂ ਕਦੋਂ ਤੋਂ ਇਹ ਕੰਮ ਕਰ ਰਹੇ ਹੋ?
ਤੋਂ ਪਹਿਲਾਂ ਅਸੀਂ ਜਿਹੜੀ ਦਿਹਾੜੀ ਮਜ਼ਦੂਰੀ ਕਰਦੇ ਤੇ, ਤੇ ਮਹਾਰਾਜ ਨੇ ਸਾਡੇ ਤੇ ਕਿਰਪਾ ਕਰੀ, ਅਸੀਂ ਸ਼ਸਤਰ ਹੱਥੀਂ ਬਣਾਉਣ ਸਿੱਖ ਗਏ। ਇਹ ਸਫਾ ਜੰਗ ਹੈ ਜੀ। ਇਹਨੂੰ ਮਤਲਬ ਵੀ ਵਰਤਿਆ ਜਾਂਦਾ ਸੀਗਾ ਲੜਾਈ ਜੰਗ ਮੈਦਾਨ ਦੇ ਵਿੱਚ। ਜਿਹੜੇ ਸਿੰਘ ਹੁੰਦੇ ਸੀਗੇ, ਉਹ ਦੋ ਤੋਂ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਸ਼ਸਤਰ ਰੱਖਦੇ ਸੀ। ਜਿਵੇਂ ਕੁਹਾੜੀ ਹੋ ਗਈ, ਇਹ ਬਰਛਾ ਹੋ ਗਿਆ, ਇਹ ਨਾਲ ਨਾਲ ਵੱਡੀ ਤੇਗ ਹੋ ਗਈ, ਉਹ ਪਈਆਂ ਨੇ ਜੀ ਤੇਗਾਂ। ਵੀ ਉਸ ਸਮੇਂ ਦਾ ਇਹ ਸੀਗਾ ਵੀ ਸਿੰਘ ਨੂੰ ਸ਼ਸਤਰ ਲੈਣ ਨਾ ਕਿਧਰੇ ਜਾਣਾ ਪਏ, ਵੀ ਜੰਗ ਮੈਦਾਨ ਦੇ ਵਿੱਚ ਲੜਦਾ, ਕੋਈ ਦੁਸ਼ਮਣ ਉੱਤੋਂ ਦੀ ਪੈ ਗਿਆ, ਸ਼ਸਤਰ ਹੱਥ ਚੋਂ ਨਿਕਲਦਾ, ਨਾਲ ਦੀ ਨਾਲ ਹੀ ਉਹਨੇ ਦੂਜਾ ਚੱਕ ਲਿਆ। ਤੇ ਦੂਸਰਾ ਜਿਹੜਾ ਮਹਾਰਾਜ ਦਸਵੇਂ ਪਾਤਸ਼ਾਹ ਦਾ ਥਾਪੜਾ ਸਾਨੂੰ, ਉਹ ਸਾਡੀ ਜਾਨ ਤੇ ਥਾਪੜਾ ਨਹੀਂ ਹੈਗਾ, ਸਾਡੇ ਸਰੀਰ ਤੇ ਹੈ ਜੀ। ਜਾਨ ਜਦੋਂ ਵੀ ਜਾ ਸਕਦੀ ਹੈ, ਪਰ ਸਰੀਰ ਦਸਵੇਂ ਪਾਤਸ਼ਾਹ ਦੇ ਲੇਖੇ ਲਾਉਣਾ। ਹੁਣ ਥੋੜ੍ਹਾ ਜਿਹਾ ਦੁੱਖ ਨਾਲ ਕਹਿਣਾ ਪੈਂਦਾ ਜੀ, ਜਿਹੜੀ ਸਾਡੀ ਸਿੱਖ ਕੌਮ ਹੈ, ਉਹ ਨਸ਼ੇ ਵੱਲ ਵੱਧ ਗਈ। ਤੇ ਜਿਹੜੇ ਸਾਡੇ ਉਤਲੇ ਬੰਦੇ ਨੇ, ਜਿਵੇਂ ਹੁਣ ਆਪਾਂ ਜ਼ਿਆਦਾਤਰ ਤੇ ਆਪਾਂ ਸ਼੍ਰੋਮਣੀ ਕਮੇਟੀ ਨੂੰ ਲੈ ਲਓ ਇਸ ਕੰਮ 'ਚ, ਉਹਨਾਂ ਨੇ ਜਿਹੜਾ ਸਾਡਾ ਪ੍ਰਚਾਰ ਹੈ ਉਹ ਕੱਟਤਾ। ਪੁਲਿਸ ਦੇ ਬਾਣਾ ਨਹੀਂ ਕਦੇ ਪਾਇਆ ਹੁੰਦਾ, ਪੁਲਿਸ ਦੇ ਵਰਦੀ ਪਾਈ ਹੁੰਦੀ ਹੈ। ਇਹ ਵਰਦੀ ਹੈ ਦਸਵੇਂ ਪਾਤਸ਼ਾਹ ਦੀ। ਅੱਜ ਵੀ ਪੁਲਿਸ ਇਹਦੀ ਕਦਰ ਕਰਦੀ ਹੈ, ਪਰ ਜਿਹੜੇ ਸਾਡੇ ਮਤਲਬ ਵੀ ਵਿਚਰਨ ਵਾਲੇ ਲੋਕ ਨੇ ਪਿੰਡਾਂ 'ਚ, ਉਹ ਇਹਦੀ ਕਦਰ ਨਹੀਂ ਕਰਦੇ। ਸਾਡੇ ਧਰਮ ਦਾ ਪ੍ਰਚਾਰਕ ਜਦੋਂ ਸਾਈਕਲ ਤੇ ਜਾਂਦਾ ਹੈ ਜਾਂ ਉਹ ਤਰਸਦਾ ਹੈ, ਫਿਰ ਪ੍ਰਚਾਰਕ ਨਹੀਂ ਬਣਦਾ। ਅੱਜ ਲੈਕਚਰ ਚਾ ਗਾਉਣ ਵਾਲਾ ਬੰਦਾ ਦੇਖੋ ਅਰਬਾਂ ਖਰਬਾਂ ਪਤੀ ਹੋ ਜਾਂਦਾ ਹੈ। ਹੁਣ ਉਰੇ ਅਸੀਂ ਬੈਠੇ ਹਾਂ ਜੀ, ਦੇਖੋ 12 ਫੁੱਟ ਜਗ੍ਹਾ ਮੇਰੇ ਕੋਲੇ, 12 ਫੁੱਟ ਜਗ੍ਹਾ ਦਾ 13,200 ਰੁਪਇਆ ਕਿਰਾਇਆ ਹੋ ਗਿਆ।
12 ਫੁੱਟ ਜਗ੍ਹਾ ਦਾ ਜੀ?
1200 ਰੁਪਏ ਫੁੱਟ ਦਾ ਕਿਰਾਇਆ ਜੀ।
ਦੇਸ਼ ਵਿਦੇਸ਼ ਵਿੱਚ Punjabi lok channel ਦੇਖ ਰਹੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿੱਥੇ ਸ਼ਹੀਦੀ ਸਮਾਗਮ ਨੇ ਜਿਹੜੇ ਉਹ ਚੱਲ ਰਹੇ ਨੇ। ਦੇਸਾਂ ਵਿਦੇਸਾਂ ਚੋਂ ਸੰਗਤਾਂ ਨੇ ਜਿਹੜੀਆਂ ਉਹ ਨਤਮਸਤਕ ਹੋਣ ਲਈ ਆ ਰਹੀਆਂ ਨੇ। ਸੋ ਇੱਕ ਬਜ਼ੁਰਗ ਨੇ ਸਾਡੇ ਨਾਲ, ਬਾਪੂ ਜੀ ਸਿੰਘ ਸਾਹਿਬ ਨੇ, ਜੋ ਸ਼ਸਤਰ ਤਿਆਰ ਕਰ ਰਹੇ ਨੇ। ਸ਼ਸਤਰਾਂ ਦੀ ਅਹਿਮੀਅਤ ਖਾਲਸਾ ਪੰਥ ਦੇ ਵਿੱਚ ਬਹੁਤ ਵੱਡੀ ਆ, ਕਿਉਂਕਿ ਗੁਰੂ ਸਾਹਿਬਾਨਾਂ ਦੇ ਟਾਈਮ ਵਿੱਚ ਵੀ ਸ਼ਸਤਰ ਤਿਆਰ ਕਰਕੇ ਇਦਾਂ ਦੇ ਜਿਹੜੇ ਸਿੰਘ ਸੀਗੇ ਉਹ ਦਿੰਦੇ ਸੀਗੇ ਤੇ ਜਿਹੜੇ ਗੁਰੂ ਦੀਆਂ ਫੌਜਾਂ ਸੀਗੀਆਂ ਉਹ ਮੈਦਾਨਾਂ ਦੇ ਵਿੱਚ ਜਾ ਕੇ ਵੈਰੀ ਨੂੰ ਮੂੰਹ ਤੋੜਵਾਂ ਜਵਾਬ ਦਿੰਦੀਆਂ ਸੀ। ਸੋ ਉਹੀ ਸ਼ਸਤਰ ਅੱਜ ਫੇਰ ਤਿਆਰ ਕੀਤੇ ਜਾ ਰਹੇ ਨੇ। ਬਜ਼ੁਰਗ ਨੇ ਸਾਡੇ ਨਾਲ, ਹਾਲਾਂਕਿ ਇਹ ਕਹਿੰਦੇ ਅਸੀਂ ਹੁਣ ਲੱਗੇ ਹਾਂ, ਸਾਡੇ ਬਜ਼ੁਰਗ ਇਹ ਕੰਮ ਨਹੀਂ ਕਰਦੇ ਸੀ, ਪਰ ਉਹਨਾਂ ਨੂੰ ਵੀ ਮਿਲਾਵਾਂਗੇ। ਸਿਕਲੀਗਰ ਜਿਹੜੇ ਵੀਰ ਨੇ ਉਹ ਅੱਗੇ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸੋ ਇਹ ਬਾਪੂ ਜੀ ਨੇ, ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇਖਦੇ ਨੇ ਅੱਜ ਦੇ ਟਾਈਮ ਤੇ ਪਹਿਲੇ ਟਾਈਮ ਵਿੱਚ ਕੀ ਫਰਕ ਸੀ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਜੀ?
ਮੇਰਾ ਨਾਮ ਹਰਮੇਸ਼ ਸਿੰਘ, ਕਾਕਾ ਕਹਿ ਕੇ ਮੈਨੂੰ ਪਿੰਡ 'ਚ ਬੁਲਾਉਂਦੇ ਨੇ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਖਾਸ ਮੇਰਾ ਪਿੰਡ ਹੈਗਾ ਜੀ ਮਾਨਸਾ ਜ਼ਿਲ੍ਹੇ 'ਚ ਬੱਛੋਣਾ ਪਿੰਡ ਹੈ। ਹਾਂਜੀ, ਬੁਢਲਾਡਾ।
ਕਦ ਜੀ ਕਦੋਂ ਤੋਂ ਇਹ ਕੰਮ ਕਰ ਰਹੇ ਹੋ ਜੀ, ਸ਼ਸਤਰ ਤਿਆਰ ਕਰ ਰਹੇ ਹੋ ਤੁਸੀਂ? ਗੁਰੂ ਸਾਹਿਬਾਨਾਂ ਦੇ ਟਾਈਮ 'ਚ ਵੀ ਸ਼ਸਤਰਾਂ ਦੀ ਬਹੁਤ ਵੱਡੀ ਅਹਿਮੀਅਤ ਸੀਗੀ। ਜੇ ਸ਼ਸਤਰ ਸੀਗੇ ਤਾਂ ਹੀ ਫੌਜਾਂ ਵੈਰੀ ਨਾਲ ਟੱਕਰ ਲੈਂਦੀਆਂ ਸੀਗੀਆਂ, ਲੜਦੀਆਂ ਸੀਗੀਆਂ। ਤੁਸੀਂ ਕਦੋਂ ਤੋਂ ਇਹ ਕੰਮ ਕਰ ਰਹੇ ਹੋ?
ਅਸੀਂ ਤਕਰੀਬਨ 2010 ਤੇ 11 ਦੇ ਵਿੱਚ ਵਿੱਚ ਕੰਮ ਕਰਨ ਲੱਗੇ ਜੀ। ਉਸ ਤੋਂ ਪਹਿਲਾਂ ਅਸੀਂ ਜਿਹੜੀ ਦਿਹਾੜੀ ਮਜ਼ਦੂਰੀ ਕਰਦੇ ਤੇ ਮਹਾਰਾਜ ਨੇ ਸਾਡੇ ਤੇ ਕਿਰਪਾ ਕਰੀ, ਅਸੀਂ ਸ਼ਸਤਰ ਹੱਥੀਂ ਬਣਾਉਣ ਸਿੱਖ ਗਏ। ਤੇ
ਕੋਈ ਪਰਿਵਾਰ 'ਚ ਇਦਾਂ ਦਾ ਕੰਮ ਪਹਿਲਾਂ ਕਰਦਾ ਸੀ ਜੀ?
ਨਹੀਂ, ਪਰਿਵਾਰ 'ਚ ਨਹੀਂ ਕੰਮ ਕਰਦਾ ਸੀਗਾ ਜੀ। ਅਸੀਂ ਪਹਿਲਾਂ ਮਿੱਟੀ ਦੇ ਬਰਤਨ ਬਣਾਉਂਦੇ ਤੇ ਤੇ ਮਿੱਟੀ ਦੇ, ਹਾਂ, ਕਲਾ ਤੀ ਹੱਥਾਂ 'ਚ ਜੀ।
ਜੀ। ਕਲਾ ਸੀ ਹੱਥਾਂ 'ਚ?
ਉਹ ਮਿੱਟੀ ਦੇ ਬਰਤਨ ਬਣਾਉਂਦੇ ਬਣਾਉਂਦੇ ਉਹ ਕਿੱਤੇ ਸਾਡੇ ਫੇਲ ਹੋ ਗਏ। ਉਹ ਕਿੱਤੇ ਫੇਲ ਹੋਣ ਦੇ ਕਾਰਨ ਹੀ ਫਿਰ ਸਾਨੂੰ ਇਹ ਮਤਲਬ ਇਸ ਕੰਮ ਦੇ ਵਿੱਚ ਪੈ ਗਏ। ਪਹਿਲਾਂ ਊਂ ਮੁੱਲ ਲੈ ਕੇ ਵੇਚੇ, ਫਿਰ ਹੌਲੀ ਹੌਲੀ ਮਹਾਰਾਜ ਨੇ ਕਿਰਪਾ ਕਰੀ ਸਾਡੇ ਤੇ, ਅਸੀਂ ਆਪ ਤਿਆਰ ਕਰਨ ਲੱਗੇ ਜੀ।
ਬਾਪੂ ਜੀ, ਦੱਸਣਗੇ ਉਹ ਕਿਹੜਾ ਸ਼ਸਤਰ ਜਿੱਦਾਂ ਇਹ ਹੈ, ਇਹਨਾਂ ਨੂੰ ਕੀ ਕਿਹਾ ਜਾਂਦਾ ਇਹ ਸ਼ਸਤਰਾਂ ਨੂੰ?
ਇਹ ਸਫਾ ਜੰਗ ਹੈ ਜੀ। ਇਹਨੂੰ ਮਤਲਬ ਵੀ ਵਰਤਿਆ ਜਾਂਦਾ ਸੀਗਾ ਲੜਾਈ ਜੰਗ ਮੈਦਾਨ ਦੇ ਵਿੱਚ। ਜਿਹੜੇ ਸਿੰਘ ਹੁੰਦੇ ਸੀਗੇ ਉਹ ਦੋ ਤੋਂ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਸ਼ਸਤਰ ਰੱਖਦੇ ਹੁੰਦੇ ਸੀ। ਉਹ ਸਫਾ ਜੰਗ ਹੋ ਗਿਆ ਜੀ, ਇਹਨੂੰ ਸਫਾ ਜੰਗ ਰੱਖਦੇ ਸੀਗੇ। ਜਿਵੇਂ ਕੁਹਾੜੀ ਹੋ ਗਈ, ਇਹ ਬਰਛਾ ਹੋ ਗਿਆ, ਇਹ ਨਾਲ ਨਾਲ ਵੱਡੀ ਤੇਗ ਹੋ ਗਈ, ਉਹ ਪਈਆਂ ਨੇ ਜੀ ਤੇਗਾਂ। ਤੇ ਇਦਾਂ ਮਤਲਬ ਰੱਖਦੇ ਸੀਗੇ ਵੱਧ ਤੋਂ ਵੱਧ ਸ਼ਸਤਰ। ਮਹਾਰਾਜ ਦਾ ਹੁਕਮ ਸੀਗਾ ਵੀ ਵੱਧ ਤੋਂ ਵੱਧ ਸਿੰਘ ਕੋਲੇ ਸ਼ਸਤਰ ਹੋਣੇ ਚਾਹੀਦੇ ਨੇ। ਮਹਾਕਾਲ ਦਾ ਰੂਪ ਸਿੰਘ ਨੂੰ ਉਹ ਦਿੱਤਾ ਜਾਂਦਾ ਸੀਗਾ। ਵੀ ਉਸ ਸਮੇਂ ਦਾ ਇਹ ਸੀਗਾ ਵੀ ਸਿੰਘ ਨੂੰ ਸ਼ਸਤਰ ਲੈਣ ਨਾ ਕਿਧਰੇ ਜਾਣਾ ਪਏ, ਵੀ ਜੰਗ ਮੈਦਾਨ ਦੇ ਵਿੱਚ ਲੜਦਾ, ਕੋਈ ਦੁਸ਼ਮਣ ਉੱਤੋਂ ਦੀ ਪੈ ਗਿਆ, ਸ਼ਸਤਰ ਹੱਥ ਚੋਂ ਨਿਕਲਦਾ, ਨਾਲ ਦੀ ਨਾਲ ਹੀ ਉਹਨੇ ਦੂਜਾ ਚੱਕ ਲੈਣਾ। ਜਦੋਂ ਮਤਲਬ ਵੀ ਇਹ ਇਸ ਕਰਕੇ ਆਪਾਂ ਜੰਗ ਜਿਹੜੇ ਸਿੱਖ ਧਰਮ ਹੈ, ਇਸੇ ਕਰਕੇ ਜੰਗ ਛੇਤੀ ਜਿੱਤਦਾ ਜੀ। ਉਹ ਜਿਹੜਾ ਸ਼ਸਤਰ ਹੈ, ਇੱਕ ਸ਼ਸਤਰ ਦੀ ਉਡੀਕ ਨਹੀਂ ਕਰਦਾ, ਉਹ ਜਿੰਨੇ ਚੱਕੇ ਜਾਣ ਉਨਿਆਂ ਦੀ ਉਡੀਕ ਕਰਦਾ ਵੀ ਮੈਂ ਉਨੇ ਸ਼ਸਤਰ ਚੱਕ ਸਕਦਾ। ਤੇ ਦੂਸਰਾ ਜਿਹੜਾ ਮਹਾਰਾਜ ਦਸਵੇਂ ਪਾਤਸ਼ਾਹ ਦਾ ਥਾਪੜਾ ਸਾਨੂੰ, ਉਹ ਸਾਡੀ ਜਾਨ ਤੇ ਥਾਪੜਾ ਨਹੀਂ ਹੈਗਾ, ਸਾਡੇ ਸਰੀਰ ਤੇ ਹੈ ਜੀ। ਜਾਨ ਜਦੋਂ ਵੀ ਜਾ ਸਕਦੀ ਹੈ, ਪਰ ਸਰੀਰ ਦਸਵੇਂ ਪਾਤਸ਼ਾਹ ਦੇ ਲੇਖੇ ਲਾਉਣਾ ਸੀ। ਇਹ ਹੈ ਜਿਹੜੀ ਸਾਡੀ ਮਤਲਬ ਨਿਹੰਗ ਸਿੰਘਾਂ ਦੀ ਮਰਯਾਦਾ ਹੈ। ਦੂਸਰੀ ਹੋ ਗਈ ਵੀ ਜਿਹੜੇ ਆਪਣੇ ਅੰਮ੍ਰਿਤਧਾਰੀ ਸਿੱਖ ਹੋ ਗਏ ਆਮ, ਇਹ ਵੀ ਜਿਹੜੇ ਸਿੱਖ ਨੇ, ਕਈ ਵਾਰੀ ਆਪਾਂ ਇਹੋ ਜਿਹਾ ਦੇਖਦੇ ਆਂਗੇ ਜੰਗ ਮੈਦਾਨ ਦੇ ਵਿੱਚ ਵੀ ਮੋਨੇ ਸਿੱਖ ਵੀ, ਜਿਹੜੇ ਸਹਿਜਧਾਰੀ ਸਿੱਖ ਵੀ ਕੁਰਬਾਨੀਆਂ ਦੇ ਦਿੰਦੇ ਨੇ। ਇਹ ਜਿਹੜੇ ਸਾਡੇ ਮਤਲਬ ਸਿੱਖ ਧਰਮ ਦੇ ਜਿਹੜੀ ਰਾਹ ਦੇ ਵਿੱਚ ਗੱਲ ਹੈ ਵੀ ਉੱਥੇ ਜਿੱਥੇ ਵੀ ਸਿੱਖ ਧਰਮ ਨੂੰ ਲੋੜ ਪੈਂਦੀ ਹੈ, ਉਹ ਕੁਰਬਾਨੀ ਦੇਣ ਨੂੰ ਖੜਾ ਹੈ ਤੇ ਉਹਨਾਂ ਨੂੰ ਕੋਈ ਨਹੀਂ। ਪਰ ਹੁਣ ਥੋੜ੍ਹਾ ਜਿਹਾ ਦੁੱਖ ਨਾਲ ਕਹਿਣਾ ਪੈਂਦਾ ਜੀ, ਜਿਹੜੀ ਸਾਡੀ ਸਿੱਖ ਕੌਮ ਹੈ ਉਹ ਨਸ਼ੇ ਵੱਲ ਵੱਧ ਗਈ। ਤੇ ਜਿਹੜੇ ਸਾਡੇ ਉਤਲੇ ਬੰਦੇ ਨੇ, ਜਿਵੇਂ ਹੁਣ ਆਪਾਂ ਜ਼ਿਆਦਾਤਰ ਤੇ ਆਪਾਂ ਸ਼੍ਰੋਮਣੀ ਕਮੇਟੀ ਨੂੰ ਲੈ ਲਓ ਇਸ ਕੰਮ 'ਚ, ਉਹਨਾਂ ਨੇ ਜਿਹੜਾ ਸਾਡਾ ਪ੍ਰਚਾਰ ਹੈ ਉਹ ਕੱਟਤਾ। ਜਿਹੜਾ ਸਿੱਖਾਂ ਦਾ ਪ੍ਰਚਾਰ ਹੈ ਉਹ ਪ੍ਰਚਾਰ ਨਹੀਂ ਚੰਗੇ ਢੰਗ ਨਾਲ ਹੋ ਰਿਹਾ ਜੀ। ਜਿਵੇਂ ਹੁਣ ਸਿੱਖ ਤੜਕੇ ਰਹਿਰਾਸ ਕਰਦਾ ਜੀ, ਜਿਹੜਾ ਨੌਜਵਾਨ ਹੈ ਉਹ ਰਹਿਰਾਸ ਨਹੀਂ ਸਮਝਦਾ। ਉਹ ਜੇ ਪ੍ਰਚਾਰਕ ਸਾਹਮਣੇ ਬੈਠਾ ਪ੍ਰਚਾਰ ਕਰਦਾ, ਉਹਨੂੰ ਸਮਝੂਗਾ। ਤੇ ਪਹਿਲੀ ਗੱਲ ਤਾਂ ਸਾਡੀ ਬੇਨਤੀ ਹੈ ਵੀ ਸਿੱਖ ਪੰਥ ਦੇ ਵੱਧ ਤੋਂ ਵੱਧ ਪ੍ਰਚਾਰਕ ਹੋਣੇ ਚਾਹੀਦੇ ਨੇ। ਦੂਜੀ ਬੇਨਤੀ ਇਹ ਹੈ ਵੀ ਪ੍ਰਚਾਰਕ ਇਹੋ ਜਿਹਾ ਹੋਣਾ ਚਾਹੀਦਾ ਵੀ ਜਿਸ ਤਰ੍ਹਾਂ ਹੁਣ ਕਲਾਕਾਰ ਨੂੰ ਦੇਖ ਕੇ ਬੰਦੇ ਜੀ ਕਰਦੇ ਮੈਂ ਕਲਾਕਾਰ ਬਣ ਜਾ, ਕਿਉਂਕਿ ਕਲਾਕਾਰ ਕੋਲੇ ਖੁੱਲ੍ਹੀਆਂ ਸਕੀਮਾਂ ਸਹੂਲਤਾਂ ਹੁੰਦੀਆਂ ਨੇ। ਉਸੇ ਤਰ੍ਹਾਂ ਜਿਵੇਂ ਪ੍ਰਚਾਰਕ ਆ ਸਿੱਖ ਧਰਮ ਦਾ, ਹਰੇਕ ਬੰਦੇ ਦਾ ਜੀ ਕਰੇ ਵੀ ਮੈਂ ਪ੍ਰਚਾਰਕ ਬਣ ਜਾ। ਮੈਂ ਕੱਲ੍ਹ ਪਰਸੋਂ ਇੱਕ ਵੀਡੀਓ ਦੇਖੀ ਸੀਗੀ, ਉਹ ਹੈਗੀ ਸੀਗੀ ਆਪਣਾ ਇੱਥੋਂ ਦੀ ਧੂਰੀ ਏਰੀਏ ਦੀ। ਉੱਥੇ ਗ੍ਰੰਥੀ ਸਿੰਘ ਖੜੇ ਸੀਗੇ, ਇੱਕ ਫਰੂਟ ਦੀ ਰੇਹੜੀ ਲਾਈ ਹੋਈ ਸੀ। ਉਹਨਾਂ ਨੇ ਵੱਧ ਤੋਂ ਵੱਧ ਜਿਹੜੀ ਤਨਖਾਹ ਦੱਸੀ ਉਹ 6000 ਰੁਪਈਆ ਦੱਸੀ, 4000 ਤੋਂ ਲੈ ਕੇ 6000 ਰੁਪਈਆ। ਵਿੱਚ ਹੀ ਕਹਿੰਦੇ ਅਸੀਂ ਡਾਲੀ ਕਰਦੇ ਹਾਂ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜਿਹੜੇ ਪਿੰਡਾਂ ਦੀਆਂ ਕਮੇਟੀਆਂ ਨੇ ਸਿੱਖਾਂ ਦੀਆਂ, ਵੀ ਜੇ ਘੱਟ ਤੋਂ ਘੱਟ ਗ੍ਰੰਥੀ ਨੂੰ ਤਨਖਾਹ ਦੇਣੀ ਹੈ ਤਾਂ 10,000 ਰੁਪਈਆ ਦਿਓ। ਦੂਜੀ ਗੱਲ, ਗ੍ਰੰਥੀ ਗਲਤੀ ਕਰਦਾ ਹੈ ਤਾਂ ਉਹਨੂੰ ਸਜ਼ਾ ਵੀ ਪੂਰੀ ਜੱਚ ਕੇ ਦਿਓ। ਹੁਣ ਕੀ ਹੈ, ਜੇ ਪ੍ਰਧਾਨ ਨੂੰ ਚਾਹ ਨਾ ਗ੍ਰੰਥੀ ਨੇ ਬਣਾ ਕੇ ਦਿੱਤੀ, ਉਹ ਤੀਜੇ ਦਿਨ ਉਹਦੇ ਬੈਗ 'ਚ ਕੱਪੜੇ ਪਵਾ ਦਿੰਦਾ। ਜਿਹੜੇ ਗ੍ਰੰਥੀ ਦੇ ਬੱਚੇ ਨੇ ਜੀ, ਉਹਨਾਂ ਨੂੰ ਕੋਈ ਸਹੂਲਤਾਂ ਨਹੀਂ, ਕੋਈ ਸਕੂਲ ਦੀ ਸਹੂਲਤ ਨਹੀਂ ਉਹਨਾਂ ਨੂੰ ਵੀ ਪੜ੍ਹ ਲੂ ਕਿਤੇ, ਕੋਈ ਉਹਨਾਂ ਨੂੰ ਮਤਲਬ ਵੀ ਕੱਪੜੇ ਲੀੜੇ ਦੀ ਵੀ ਕੋਈ ਸਹੂਲਤ ਨਹੀਂ। ਜਿਹੜੀ ਸਾਡੀ ਸਿੱਖੀ ਹੈ ਉਹ ਸਾਡੇ ਕੇਸਾਂ ਨਾਲ ਤੇ ਬਾਣਿਆਂ ਨਾਲ ਹੈ। ਸਾਨੂੰ ਸ਼ਸਤਰ ਵੀ ਚੱਕਣਾ ਜ਼ਰੂਰੀ ਹੈ। ਜਿਹੜੀ ਸਾਡੀ ਸਰਦਾਰੀ ਹੈ ਉਹ ਪੱਗਾਂ ਨਾਲ ਹੈ। ਜੇ ਕੋਈ ਅੱਜ ਗੱਡੀਆਂ ਦੇ ਮਗਰ ਸਰਦਾਰ ਲਿਖਿਆ ਹੁੰਦਾ, ਉਹ ਵਿੱਚ ਉਹਦੇ ਵਿੱਚ ਮੁੰਡਾ ਮੋਨਾ ਘੋਨਾ ਬੈਠਾ ਹੁੰਦਾ, ਮੁੱਛਾਂ ਦੀ ਫੋਟੋ ਲਾਈ ਹੁੰਦੀ ਹੈ। ਤੇ ਅਸੀਂ ਇੱਕ ਤੁਹਾਨੂੰ ਹੋਰ ਨਾਲ ਕਹਿਣਾ ਚਾਹੁੰਦੇ ਹਾਂ ਜੀ, ਦੇਖੋ ਸਾਡੇ ਬਾਣਾ ਪਾਇਆ ਹੋਇਆ ਲਗਭਗ ਵੀ ਤੁਹਾਨੂੰ ਬਹੁਤ ਸਾਰੇ ਬੰਦੇ ਪੁਲਿਸ ਨੂੰ ਮਾੜਾ ਕਹਿਣ ਵਾਲੇ ਹੋਏ, ਪਰ ਅਸੀਂ ਪੁਲਿਸ ਨੂੰ ਮਾੜਾ ਨਹੀਂ ਕਹਿੰਦੇ। ਸਾਡੇ ਬਾਣੇ ਦੀ ਪੁਲਿਸ ਸਾਥੋਂ ਚਾਹੇ ਪੁਲਿਸ ਗੱਡੀ ਖੜ੍ਹਾ ਕੇ ਕਾਗਜ਼ ਪੁੱਛੇ, ਚਾਹੇ ਕੁਛ ਵੀ ਪੁੱਛੇ, ਚਾਹੇ ਸਾਡੀ ਗੱਡੀ ਦੀ ਤਲਾਸ਼ੀ ਕਰ ਲੇ, ਪਰ ਸਾਡੇ ਬਾਣੇ ਦੀ ਕਦਰ ਬਹੁਤ ਜ਼ਿਆਦਾ ਕਰਦੀ। ਬਾਬਾ ਜੀ ਕਹਿ ਕੇ ਸਾਨੂੰ ਬੁਲਾਉਣਾ, ਪਿਆਰ ਨਾਲ ਹੀ ਉਹ ਗੱਲ ਕਹਿਣੀ, ਬਾਬਾ ਜੀ ਅਸੀਂ ਐਂ ਕਰਨਾ। ਅਸੀਂ ਕਹਿੰਦੇ ਨੇ ਵੀ ਆਹ ਖੜ੍ਹਿਆ ਵੀ ਦੇਖ ਲਓ। ਅਸੀਂ ਅੱਜ ਵੀ ਕਹਿੰਦੇ ਆ ਵੀ ਦੇਖੋ ਪੁਲਿਸ ਦੇ ਬਾਣਾ ਨਹੀਂ ਕਦੇ ਪਾਇਆ ਹੁੰਦਾ, ਪੁਲਿਸ ਦੇ ਵਰਦੀ ਪਾਈ ਹੁੰਦੀ ਹੈ। ਇਹ ਵਰਦੀ ਹੈ ਦਸਵੇਂ ਪਾਤਸ਼ਾਹ ਦੀ। ਅੱਜ ਵੀ ਪੁਲਿਸ ਇਹਦੀ ਕਦਰ ਕਰਦੀ ਹੈ, ਪਰ ਜਿਹੜੇ ਸਾਡੇ ਮਤਲਬ ਵੀ ਵਿਚਰਨ ਵਾਲੇ ਲੋਕ ਨੇ ਪਿੰਡਾਂ 'ਚ, ਉਹ ਇਹਦੀ ਕਦਰ ਨਹੀਂ ਕਰਦੇ। ਜਾਂ
ਜੇ ਦੇਖੀਏ, ਵੀਡੀਓ ਕਾਫੀ ਲੰਬੀ ਹੋ ਜਾਣੀ ਹੈ ਜੀ, ਤੇ ਜਿਹੜਾ ਇਹ ਕੰਮ ਤੁਸੀਂ ਕਰਦੇ ਹੋ, ਰੁਜ਼ਗਾਰ ਵਧੀਆ ਚੱਲੀ ਜਾਂਦਾ ਜੀ?
ਦੇਖੋ ਜੀ, ਗੱਲ ਇਹ ਹੈ ਵੀ ਇਹ ਰੁਜ਼ਗਾਰ ਚੱਲਦਾ ਮੇਲਿਆਂ ਮੇਲਿਆਂ ਤੇ। ਜੇ ਅਸੀਂ ਪੂਰੇ ਵਧੀਆ ਜਿਹੜੇ ਸ਼ਸਤਰ ਨੇਗੇ, ਜੇ ਮਨੋਂ ਤਨੋਂ ਸ਼ਸਤਰ ਬਣਾਈਏ, ਫਿਰ ਇੱਥੇ ਵਿਕਦਾ ਨਹੀਂ ਹੈਗਾ ਜੀ। ਮੈਂ ਤੁਹਾਨੂੰ ਸਾਹਿਬਜ਼ਾਦਿਆਂ ਦੀ ਧਰਤੀ ਤੇ ਬੈਠਾ ਨਾ ਝੂਠ ਬੋਲਦਾ ਹੋ ਕੇ ਗੱਲ ਕਹਿਣਾ ਵੀ ਜਿਹੜਾ ਸ਼ਸਤਰ ਆ ਅਸੀਂ ਪੱਤੀ ਪੱਤੀ ਦੀ ਤਿਆਰ ਕਰਨ ਲੱਗ ਗਏ, ਪਹਿਲਾਂ ਵਾਲਾ ਕੰਮ ਨਹੀਂ ਹੈਗਾ। ਜਿਵੇਂ ਹੁਣ ਆਹ ਸ਼ਸਤਰ ਹੈ ਜੀ, ਇਹ ਬਹੁਤ ਵਧੀਆ ਸ਼ਸਤਰ ਹੈ, ਲੋਹਾ ਕੱਟ ਦੂਗਾ। ਜੇ ਇਹ ਚੀਜ਼ਾਂ ਨਹੀਂ, ਕਾਰਨ ਇਹ ਹੋ ਗਿਆ ਜੀ ਵੀ ਇੱਥੇ ਗਾਹਕ ਆਉਂਦਾ, ਉਹਨੇ ਵੱਧ ਤੋਂ ਵੱਧ 100 ਤੋਂ 150 ਰੁਪਈਆ, 200, ਵੱਧ ਤੋਂ ਵੱਧ 500 ਰੁਪਈਆ ਲਾਉਣਾ। ਕੋਈ ਬਾਹਲਾ ਸ਼ੌਂਕੀ ਆ ਉਹ ਦੱਸ ਦਿੰਦਾ। ਤੇ ਦੂਜੀ ਗੱਲ ਹੈਗੀ ਹੈ ਵੀ ਜਿਹੜਾ ਸ਼ਸਤਰਾਂ ਨੂੰ ਥਾਂ ਦਿੱਤਾ ਹੋਇਆ ਅੱਗੇ, ਉੱਥੇ ਦਲਾਂ ਵਾਲੇ ਨੇ ਜਿਹੜੇ ਉਹ 5-400 ਰੁਪਈਆ ਲੈਂਦੇ ਨੇ। ਉੱਥੇ ਲੰਗਰਾਂ ਵਾਲਿਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਲੰਗਰਾਂ ਵਾਲੇ ਨੇ ਉਹ ਸੜਕਾਂ ਦੇ ਉੱਤੇ ਚੜ੍ਹਾ ਚੜ੍ਹਾ ਕੇ ਲਾਈ ਜਾਂਦੇ ਨੇ, ਉਹ ਨਹੀਂ ਬੈਠਣ ਦਿੰਦੇ। ਹੁਣ ਉਰੇ ਅਸੀਂ ਬੈਠੇ ਹਾਂ ਜੀ, ਦੇਖੋ 12 ਫੁੱਟ ਜਗ੍ਹਾ ਮੇਰੇ ਕੋਲੇ, 12 ਫੁੱਟ ਜਗ੍ਹਾ ਦਾ 13,200 ਰੁਪਈਆ ਕਿਰਾਇਆ ਹੋ ਗਿਆ।
12 ਫੁੱਟ ਜਗ੍ਹਾ ਦਾ ਜੀ?
ਹਾਂਜੀ, 1200 ਰੁਪਏ ਫੁੱਟ ਦਾ ਕਿਰਾਇਆ ਜੀ। ਤੇ ਹੁਣ ਠੇਕੇਦਾਰ ਨੂੰ ਵੀ ਆਪਾਂ ਮਾੜਾ ਨਹੀਂ ਕਹਿ ਸਕਦੇ ਇਹਦੇ ਵਿੱਚ, ਕਿਉਂ ਠੇਕੇਦਾਰ ਨੇ ਤਾਂ ਆਪ ਕਿਰਾਏ ਤੇ ਲਈ ਹੈ ਇਹ। ਇਹ ਜਿਹੜੀਆਂ ਸਾਡੀਆਂ ਕਮੇਟੀਆਂ ਨੇ ਜਾਂ ਸਾਡਾ ਪ੍ਰਸ਼ਾਸਨ ਹੈ, ਬੜੇ ਬੜੇ ਅਫਸਰ ਪ੍ਰਿੰਸੀਪਲ ਨੇ, ਰਿਟਾਇਰ ਨੇ, ਜਿਨ੍ਹਾਂ ਨੇ ਅੱਜ ਐਡੇ ਐਡੀਆਂ ਸੰਪਰਦਾਵਾਂ ਚਲਾਈਆਂ ਹੋਈਆਂ ਨੇ ਵੀ ਜਿਹਦੇ 20-20 ਲੱਖ ਰੁਪਏ ਦਾ ਇਲਾਜ ਲੋਕਾਂ ਦਾ ਕਰਾਉਂਦੇ ਨੇ, ਕੁੜੀਆਂ ਦੇ ਵਿਆਹ ਕਰ ਦਿੰਦੇ ਨੇ, ਉਹ ਇਹ ਗੱਲ ਤੇ ਨਿਗਾਹ ਮਾਰਨ।
ਇਹ ਜਿੱਦਾਂ 12,000 ਰੁਪਇਆ ਲੱਤਾ ਜੀ, 12,000 ਰੁਪਇਆ ਤੁਸੀਂ ਇੱਥੇ ਤੁਹਾਨੂੰ ਆਮਦਨ ਹੋ ਜੂਗੀ?
ਚਲੋ ਆਮਦਨ ਤਾਂ ਇੱਕ ਮਾਲਕ ਦੀ ਕਿਰਪਾ ਹੈ ਜੀ, ਕਈ ਵਾਰੀ 12 ਦੀ ਬਜਾਏ 24 ਵੀ ਹੋ ਜੂਗੀ। ਗੱਲ ਇਹ ਕਰਦੇ ਆ ਵੀ ਮਤਲਬ ਇਹਨਾਂ ਦੇ ਨਾਲ ਰੇਟ ਵਧਾਉਣੇ ਪੈ ਗਏ ਚੀਜ਼ਾਂ ਦੇ। ਜਿਹੜਾ ਸ਼ਸਤਰ ਅਸੀਂ 300 ਦਾ ਵੇਚਣਾ ਸੀ, ਉਹਨੂੰ ਉਹਦਾ ਮੁੱਲ ਗਾਹਕ ਤੋਂ 500 ਮੰਗਣਾ ਪੈ ਗਿਆ, 400 ਦਿੰਦਾ, 350 ਦਿੰਦਾ, ਵੀ ਜਾਣੀ ਕਿ ਵੱਧ ਵੱਟਣੇ ਪੈ ਗਏ ਹਰੇਕ ਚੀਜ਼ ਦੇ।
ਕਿਤੇ ਨਾ ਕਿਤੇ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਹਾਂਜੀ, ਦੋ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਵੀ ਮੈਂ ਜਿਹੜੇ ਸਾਡੇ ਪ੍ਰਿੰਸੀਪਲ, ਜਿਹੜੇ ਰਿਟਾਇਰ ਅਫਸਰ ਨੇ ਬੜੇ ਬੜੇ, ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹੜਿਆਂ ਨੇ ਸੰਪਰਦਾਵਾਂ ਚਲਾਈਆਂ ਹੋਈਆਂ ਨੇ, ਇੱਕ ਤਾਂ ਜਿਹੜੇ ਸਾਡੇ ਪਿੰਡਾਂ ਦੇ ਗ੍ਰੰਥੀ ਨੇ, ਉਹ ਗ੍ਰੰਥੀਆਂ ਨੂੰ ਆਪਦੀਆਂ ਸੰਸਥਾ ਨਾਲ ਜੋੜਨ, ਉਹਨਾਂ ਦੇ ਬੱਚਿਆਂ ਦਾ ਉਹ ਸਹੂਲਤ। ਚਲੋ ਗ੍ਰੰਥੀ ਨੂੰ ਤਨਖਾਹ ਜਿਹੜੀ ਮਰਜ਼ੀ ਮਿਲਦੀ ਹੈ, ਪਰ ਉਹਦੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਾ ਦੇਣ, ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਦੂਜੀ ਗੱਲ ਦੇਖੋ, ਗ੍ਰੰਥੀ ਦਾ ਵੀ ਕਾਰ 'ਚ ਬੈਠਣ ਨੂੰ ਜੀ ਕਰਦਾ ਜੀ। ਸਾਡੇ ਧਰਮ ਦਾ ਪ੍ਰਚਾਰਕ ਜਦੋਂ ਸਾਈਕਲ ਤੇ ਜਾਂਦਾ ਜਾਂ ਉਹ ਤਰਸਦਾ, ਫਿਰ ਪ੍ਰਚਾਰਕ ਨਹੀਂ ਬਣਦਾ। ਅੱਜ ਲੈਕਚਰ 'ਚ ਗਾਉਣ ਵਾਲਾ ਬੰਦਾ ਦੇਖੋ ਅਰਬਾਂ ਖਰਬਾਂ ਪਤੀ ਹੋ ਜਾਂਦਾ। ਇੱਕ ਧਰਮ ਦਾ ਪ੍ਰਚਾਰ ਕਰਨ ਵਾਲਾ ਬੰਦਾ ਕਿਸੇ ਟਾਈਮ ਰੋਟੀ ਤੋਂ ਤਰਸਣ ਲੱਗ ਜਾਂਦਾ। ਇੱਕ ਦਲੇਰ ਮਹਿੰਦੀ ਬਾਰੇ ਮੈਨੂੰ ਕਿਸੇ ਨੇ ਦੱਸਿਆ ਸੀਗਾ, ਕਹਿੰਦੇ ਵੀ ਦਲੇਰ ਮਹਿੰਦੀ ਕਿਤੇ ਕੀਰਤਨ ਕਰਦਾ ਹੁੰਦਾ ਸੀਗਾ। ਉਹ ਕੀਰਤਨ ਕਰਨ ਗਿਆ ਕਿਸੇ ਦੇ ਘਰੇ, ਉਹਨੇ ਕੀਰਤਨ ਕਰਨ ਦਾ ਉਸ ਸਮੇਂ 1100 ਰੁਪਇਆ ਮੰਗਿਆ। ਉਹ ਘਰ ਵਾਲੇ ਨੇ ਕਹਿੰਦੇ ਵੀ ਲੜ ਲੁੜ ਕੇ 800 ਰੁਪਇਆ ਦਿੱਤਾ ਵੀ ਇੰਨੇ ਕਾਹਦੇ। ਉਹੀ ਦਲੇਰ ਮਹਿੰਦੀ ਥੋੜ੍ਹੇ ਜਿਹੇ ਸਮੇਂ ਬਾਅਦ ਉਹਨਾਂ ਦੇ ਵਿਆਹ ਤੇ ਗਿਆ, 40,000 ਰੁਪਇਆ ਲੈ ਕੇ ਆਇਆ, ਨਾਲੇ ਘੰਟੇ ਦੋ ਲਾਏ।
ਵੀ ਮੈਂ ਇਹ ਬੇਨਤੀ ਕਰਦਾ, ਦੇਖੋ ਮੈਂ ਸਾਲ ਭਰ ਆਏ ਸਾਲ ਸਹਿਜ ਪਾਠ ਕਰਾਉਣਾ ਜੀ। ਸਾਡੇ ਪਿੰਡ ਦਾ ਗ੍ਰੰਥੀ ਆ, ਉਹ ਡੇਰੇ ਉਹਦੇ ਗੁਰੂ ਘਰ 'ਚ ਡਿਊਟੀ ਨਹੀਂ ਹੈਗੀ, ਖੁੱਲ੍ਹਾ ਗ੍ਰੰਥੀ ਹੈ, ਮੈਂ ਉਹ ਤੋਂ ਸਹਿਜ ਪਾਠ ਕਰਾਉਣਾ। ਜਿਹੜਾ ਡਿਊਟੀ ਵਾਲਾ ਗ੍ਰੰਥੀ ਆ ਉਹ ਤੋਂ ਮੇਰਾ ਸਹਿਜ ਪਾਠ ਨਹੀਂ ਹੁੰਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਸਾਡਾ ਭੋਗ ਦਾ ਦਿਨ ਨਹੀਂ ਹੁੰਦਾ ਕੋਈ ਵੀ, ਜਿੰਨੇ ਦਿਨਾਂ 'ਚ ਮਰਜ਼ੀ ਭੋਗ ਪਵੇ ਅਸੀਂ ਸਾਰਾ ਪਾਠ ਬਹਿ ਕੇ ਸੁਣਦੇ ਹਾਂ ਜੀ। ਜੇ ਪਾਠ ਆਪਾਂ ਬਹਿ ਕੇ ਨਹੀਂ ਸੁਣ ਸਕਦੇ ਤਾਂ ਗ੍ਰੰਥੀ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂ ਵੀ ਇਹਨੇ ਪਾਠ ਵਧੀਆ ਨਹੀਂ ਕਰਿਆ। ਆਪਾਂ ਨੇ ਕੀ ਕਰਨਾ ਹੈ ਵੀ ਆਪਣੇ ਘਰੇ ਪਾਠ ਕਰਾਉਣਾ ਹੈ, ਵੀ ਪਾਠ ਸਾਰਾ ਬਹਿ ਕੇ ਸੁਣੋ, ਗ੍ਰੰਥੀ ਦੀ ਬੇਨਤੀ ਕਰੋ। ਸਾਡਾ ਹੁਣ ਕੀ ਹੈ, ਅਸੀਂ ਗ੍ਰੰਥੀ ਨੂੰ 9 ਦਿਨਾਂ ਦੀ ਪਾਠ ਦੀ ਪੂਰੇ ਦੀ ਭੇਟਾ ਦੇ ਦੇਣੀ ਹੈ, ਚਾਹੇ ਤੁਹਾਡੇ ਸਾਡੇ 15 ਦਿਨ ਲੱਗਣ ਤਾਂ 15 ਦਿਨਾਂ ਦੀ ਭੇਟਾ ਦੇ ਦੇਣੀ ਹੈ। ਵੀ ਗ੍ਰੰਥੀ ਨੂੰ ਇੱਕ ਸਹਿਜ ਪਾਠ ਨਾਲ ਨਹੀਂ ਜੋੜ ਕੇ ਅਸੀਂ ਚੱਲਦੇ, ਜਿੰਨਾ ਚਿਰ ਅਸੀਂ ਲਵਾਵਾਂਗੇ ਉਨੇ ਦਿਨਾਂ ਦੀ ਅਸੀਂ ਭੇਟਾ ਦੇਵਾਂਗੇ। ਹਾਂਜੀ, ਇਹ ਹੈ ਇਹ।
ਸੋ ਇਹ ਸਨ ਸਿੰਘ ਸਾਹਿਬ ਜੀ, ਇਹਨਾਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹਨਾਂ ਨੂੰ ਵੀ ਜ਼ਰੂਰ ਗ੍ਰੰਥੀ ਸਿੰਘਾਂ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਗ੍ਰੰਥੀ ਸਿੰਘ ਦੀ ਜਿਹੜੀ ਭੇਟਾ ਏ, ਤਨਖਾਹ ਏ, ਉਹ ਬਹੁਤ ਘੱਟ ਹੁੰਦੀ ਆ। ਆਉਣ ਵਾਲੇ ਸਮੇਂ 'ਚ ਗ੍ਰੰਥੀ ਸਿੰਘ ਨੇ ਜਿਹੜੇ ਉਹਨਾਂ ਦੇ ਪਰਿਵਾਰ ਨੇ ਉਹ ਇੱਧਰੋਂ ਕਿਨਾਰਾ ਕਰ ਰਹੇ ਨੇ, ਹੋਰ ਕਿੱਤਿਆਂ ਨਾਲ ਜੁੜ ਰਹੇ ਨੇ। ਸੋ ਉੱਧਰ ਧਿਆਨ ਦੇਣ ਤਾਂ ਕਿ ਜਿਹੜੇ ਪ੍ਰਚਾਰਕ ਨੇ ਉਹ ਸਿੱਖ ਕੌਮ ਦਾ ਪ੍ਰਚਾਰ ਕਰਦੇ ਰਹਿਣ, ਉਹਨਾਂ ਨੂੰ ਬਣਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਸਹੀ ਦੇਣੀਆਂ ਚਾਹੀਦੀਆਂ ਨੇ। ਤੇ ਸ਼ਸਤਰ ਤਿਆਰ ਕਰ ਰਹੇ ਨੇ, ਕਹਿੰਦੇ ਸ਼ਸਤਰ ਅਸੀਂ ਤਕਰੀਬਨ 40 ਸਾਲ ਤੋਂ ਜੀ।
ਨਹੀਂ, ਅਸੀਂ 2010 ਦੇ ਤੇ 11 ਦੇ ਵਿੱਚ ਚੱਲੇ ਹਾਂ, 40 ਸਾਲ ਦੀ ਉਮਰ ਚ ਲੱਗੇ।
40 ਸਾਲ ਦੀ ਉਮਰ 'ਚ ਲੱਗੇ ਸੀਗੇ। ਸੋ ਇਹਨਾਂ ਨੇ ਕਿਹਾ ਕਿ ਇੱਥੇ ਆ ਕੇ ਇਹ ਵੀ ਅਰਦਾਸ ਕੀਤੀ ਜਾਵੇ ਕਿ ਜਿਹੜੇ ਨੌਜਵਾਨ ਚਿੱਟੀਆਂ ਰੁਮਾਲਾਂ ਬੰਨ੍ਹ ਕੇ ਇੱਥੇ ਆ ਰਹੇ ਨੇ, ਆਉਣ ਵਾਲੇ ਟਾਈਮ 'ਚ ਜਿਹੜੀਆਂ ਦਸਤਾਰਾਂ ਸਜਾ ਕੇ ਆਉਣ। ਸੋ ਹੋਰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਇਹਨਾਂ ਨੇ ਕਹੀਆਂ ਨੇ। ਸੋ ਹੋਰ ਵੀ ਅਜਿਹੀਆਂ ਸ਼ਖਸੀਅਤਾਂ ਨੂੰ ਤੁਹਾਨੂੰ ਮਿਲਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।